ਚੀਦਾ ਜਨ ਦੇ ਜਿਹੜਾ ਮਨਾ ਕੇ ਡੇਤੀ ਜੀ ਇੱਕ ਮਾੜਾ ਮੋਟਾ ਪੱਕੇ ਪੋਖੇ ਜਾਲੇ ਤੋਂ ਨਾਲ ਬਾਹੂ ਪਲੇ ਹਾਂ ਮਾੜੇ ਮੋਟੇ ਪੱਕੇ ਪੋਖੇ ਵਿੱਚ ਹੀ ਲੱਟਦਾ ਬਾਹੂ ਬੋਲੀ ਕਈ ਦੇ ਕਈ ਨਾ ਮਾਰਿਆ ਉਹਦੇ ਸਿਰ ਚ ਵਾਰ ਕਿ ਤਿੰਨ ਚਾਰ ਵਾਰ ਤਾਂ ਕਿ ਉਹਦੇ ਕਰਕੇ ਉਹ ਗੰਭੀਰ ਜਖਮ ਹੋਇਆ ਜਿਸ ਕਰ ਨੂੰ ਡੈਥ ਹੋ ਗਈ ਨਾਬਾ ਬਲੋਗ ਦੇ ਪਿੰਡ ਮੱਲੇਵਾਲ ਤੋਂ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ ਜਿੱਥੇ ਪਿਓ ਨੇ ਹੀ ਆਪਣੇ ਪੁੱਤਰ ਦਾ ਘਰ ਉਜਾੜ ਦਿੱਤਾ ਹੈ ਪਿਓ ਨੇ ਆਪਣੇ ਪੁੱਤ ਜਗਪਾਲ ਸਿੰਘ ਉਮਰ 35 ਸਾਲ ਦਾ ਕਹੀ ਦੇ ਨਾਲ ਕਈ ਵਾਰ ਸਿਰ ਤੇ ਵਾਰ ਕਰਕੇ ਮੌਤੇ ਘਾਟ ਉਤਾਰ ਦਿੱਤਾ ਹੈ ਦਰਸਲ ਪੋਤੇ ਦਾ ਜਨਮ ਦਿਨ ਮਨਾਉਣ ਤੋਂ ਬਾਅਦ ਪਿਓ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਘਰ ਦੇ ਵਿੱਚ ਪਏ ਦਾਤੀ ਅਤੇ ਫਰਾ ਵਾਲੇ ਪੱਖੇ ਨੂੰ ਲੈ ਕੇ ਇਹ ਜਿਹੜੀ ਲੜਾਈ ਹੈ ਉਹ ਹੋਈ ਸੀਗੀ ਜਿਸ ਤੋਂ ਬਾਅਦ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਹੋ ਕੇ ਸੁੱਤੇ ਪਏ ਆਪਣੇ ਪੁੱਤ ਤੇ ਕਾਤਿਲਾਨਾ ਹਮਲਾ ਕੀਤਾ ਗਿਆ ਪੀੜਿਤ ਪਟਿਆਲਾ ਦੇ ਸਰਕਾਰੀ ਹਸਪਤਾਲ ਤੋਂ ਬਾਅਦ ਪੀਜੀਆਈ ਚੰਡੀਗੜ੍ਹ ਰੈਫਰ ਕੀਤਾ ਗਿਆ ਸੀ ਜਿਸ ਤੋਂ ਬਾਅਦ ਪੀਜੀਆਈ ਚੰਡੀਗੜ੍ਹ ਵਿਖੇ ਉਸ ਦੀ ਮੌਤ ਹੋ ਗਈ 50 پولیس ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ આરોપી ਮਲਕੀਤ ਸਿੰਘ ਦੇ ਖਿਲਾਫ 302 ਦਾ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਇਸ ਮਾਮਲੇ ਤੇ ਪ੍ਰਿਤਕ ਦੀ ਮਾਤਾ ਮਾਇਆ ਕੌਰ ਅਤੇ ਰਿਸ਼ਤੇਦਾਰ ਬੈਂਤ ਸਿੰਘ ਨੇ ਕਿਹਾ ਕਿ ਮੇਰੇ ਘਰ ਵਾਲੇ ਵੱਲੋਂ ਆਪਣੇ ਪੁੱਤਰ ਦਾ ਘਰ ਹੀ ਉਜਾੜ ਕੇ ਰੱਖ ਦਿੱਤਾ ਮੈਂ ਤਾਂ ਆਪਣੇ ਛੋਟੇ ਮੁੰਡੇ ਵੱਲ ਰਹਿ ਰਹੀ ਸੀ ਅਤੇ ਰਾਤ ਨੂੰ ਇਸ ਨੇ ਬਹੁਤ ਹੀ ਨਿੰਦਨਯੋਗ ਕੰਮ ਕੀਤਾ ਉਹਨਾਂ ਕਿਹਾ ਕਿ ਅੱਜ ਮੇਰੇ ਪੁੱਤਰ ਨੂੰ ਮੋਤੇ ਘਾਟ ਉਤਾਰ ਦਿੱਤਾ ਕੱਲ ਕਿਸੇ ਹੋਰ ਦਾ ਕਤਲ ਕਰੇਗਾ ਅਸੀਂ ਤਾਂ ਮੰਗ ਕਰਦੇ ਹਾਂ ਕਿ ਇਸ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਨਾਬਾ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ ਇਹ ਮੈਂ ਤਾਂ ਜੀ ਮੇਰਾ ਬڑا ਮੁੰਡਾ ਤੀਏ ਹਾਂ ਜੀ ਇਹ بڑے ਮੁੰਡੇ ਕੰਨੀ ਰਹਿੰਦਾ ਮੈਂ ਰਹਨੀ ਛੋਟੇ ਮੁੰਡੇ ਨਾਲ ਹਾਂਜੀ ਇਹ ਕਿਤੇ ਇਹਨਾਂ ਨੇ दारू ਦੂਰ ਵੀ ਕੇ ਮਾਰੇ ਮੋٹے ਖੈਬਰ ਪੇ ਜਾਂਦੇ ਖੈਬਰ ਖੁੱਬੜ ਪੇ ਇਹ ਮੇਰਾ ਮੁੰਡਾ ਜਿਹੜਾ ਬੜਾ ਤੀਏ ਸੌ ਗਿਆ ਇਹ ਉਰੇ ਮੰਜਾ ਡਾਇਵਾ ਤੀ ਉਰੋਂ ਉੱਠ ਕੇ ਜਾ ਕੇ ਇਹਨੇ ਅੰਦਰ ਮੇਰੇ ਮੁੰਡੇ ਦੇ ਕਹੀ ਮਾਰੀ ਅੱਛਾ ਜੀ ਦੋ ਕਈਆਂ ਮਾਰੀਆਂ ਇੰਨੇ ਨੂੰ ਮੇਰੀ ਨੋਟ ਉੱਟ ਕਢੀ ਜਦ ਤੀ ਮਾਰਨ ਲੱਗਿਆ ਇੰਨੇ ਨੂੰ ਸਾਨੂੰ ਫੋਨ ਕਰਤਾ ਅਸੀਂ ਜਾਨੀ ਖਾਸੀ ਦੂਰ ਰਹਨੇ ਆ ਇੱਕ ਮੀਲ ਦਾ ਫਰਕ ਹੈਗਾ ਜਾਨੂੰ ਉਹਨੇ ਫੋਨ ਕਰਤਾ ਜਾਨੂੰ ਅਸੀਂ ਆਏ ਜਾਨੂੰ ਮੇਰੇ ਮੁੰਡੇ ਨੂੰ ਜਾਨੀ ਡਾਕਟਰ ਦੇ ਲੈ ਕੇ ਤੇ ਜਾਵਾਂ ਪਹਿਲਾਂ ਵੀ ਲੜਾਈ ਝਗੜਾ ਕੋਈ ਹੁੰਦਾ ਸੀ ਇਦਾਂ ਲੜ ਪੈਂਦੇ ਪਹਿਲਾਂ ਕੋਈ ਲੜਾਈ ਝਗੜਾ ਨਹੀਂ ਸੀ ਹੁੰਦਾ ਬਸ ਉਦੈ ਹੀ ਲੜੇ ਨੇ ਕਿੰਨੀ ਕੁ ਉਮਰ ਸੀ ਜੀ ਮੁੰਡੇ ਦੀ ਉਨਤੇ ਦੀ ਉਮਰ ਤਾਂ 35 ਸਾਲ ਦੀ ਉਮਰ ਹੁੰਦੀ ਜੀ ਬਈ ਵਿਆਹਿਆ ਵਸੀ ਹਾਂ ਜੀ ਵਿਆਹਿਆ ਵਿਆਹ ਇੱਕ 5 ਸਾਲ ਦੀ ਕੁੜੀ ਆ 2 ਸਾਲ ਦਾ ਮੁੰਡਾ ਹਾਂ ਜੀ ਘਰ ਉੱਚੜ ਗਿਆ ਸ਼ਰਾਬ ਨੇ ਝੜਿਆ ਪਹਿਲੀ ਗੱਲ ਤਾਂ ਇਹਦਾ ਮਤਲਬ ਇਹ ਨਹੀਂ ਜਦੋਂ ਦੋ ਜੀ ਅੰਦਰ ਪਏ ਨੇ ਇਹਦਾ ਬਾੜਨ ਦਾ ਹੀ ਮਤਲਬ ਨਹੀਂ ਸੀ ਜਾ ਕੇ ਅੰਦਰ ਸੁੱਤੇ ਪਏ ਤੇ ਬਹੂ ਨੂੰ ਨੀਂਦ ਆਈ ਹੋਈ ਤੇ ਜਬਹੂ ਨੇ ਦੇਖਿਆ ਕਹੀ ਲਈ ਖੜਤੀ ਮਾਰਨ ਲੱਗਿਆ ਜੀ ਜਦ ਮੁੰਡਾ ਦੇਖਿਆ ਬੇਹੋਸ਼ ਹੋਇਆ ਪਿਆ ਜਾਣੂ ਸਾਨੂੰ ਫੋਨ ਕਰਾ ਜਾਨੂ ਅਸੀਂ ਆਏ ਫੇਰਾ ਅਸਕ ਮਾੜ ਚੱਕ ਕੇ ਜਾਣੇ ਡਾਕਟਰ ਤੇ ਲੈ ਗਏ ਕੁਛ ਨਹੀਂ ਖਾਈ ਪੜਿਆ ਪੱਖਾ じゃ ਇੱਕ ਉਹਦੇ ਜਾਲੀ ਨਹੀਂ ਸੀ ਮੇਰੇ ਮੁੰਡੇ ਨੇ ਕਹਿਤਾ ਕਹਿੰਦਾ ਪਾਪੇ ਵੀ ਇਹਨੂੰ ਜਾਲੀ ਨਹੀਂ ਹੈਗੀ ਵੀ ਤੂੰ ਜਾਲੀ ਲਵਾ ਲਾ ਨਹੀਂ ਤੂੰ ਪੱਕਾ ਬੰਦ ਕਰ ਦਿਆ ਕਰ ਵੀ ਹੱਥ ਉੱਥਾ ਵੀ ਮੇਰੇ ਜਵਾਕ ਫਿਰਦੇ ਨੇ ਛੋਟੇ ਨੇ ਵੀ ਹੱਥ ਦੇ ਲੈਣਗੇ ਇਹਨੇ ਚ ਗਾਲ ਮਗਾਲੀ ਹੋ ਗਏ ਫਿਰ ਹਟ ਗਏ ਬਸ 10:30 ਵਜੇ ਤਿੰਨ ਤਾਂ ਇਹ ਕੰਮ ਕਰ ਲਿਆ ਇਹਨਾਂ ਨੇ ਅਸੀਂ ਰਾਤ ਨੂੰ ਇਹ ਮੁੰਡੇ ਨੂੰ ਚੱਕ ਕੇ ਲੈ ਕੇ ਨਾਬੇ ਦਾਖਲ ਕਰਤਾ 90 ਵਾਲਿਆਂ ਨੇ ਪਟਿਆਲੇ ਦਾ ਪਰਚਾ ਕੱਟਦਾ ਹਾਂ ਪਟਿਆਲੇ ਸਾਰਾ ਦਿਨ ਰੱਖਿਆ ਫਿਰ ਸ਼ਾਮ ਤਿੱਕਰ ਕਹਿੰਦੇ ਚੰਡੀਗੜ੍ਹ ਲੈ ਜਾ ਫਿਰ ਕਹਿੰਦੇ ਵੀ ਚੱਲ ਉੱਥੇ ਹੀ ਦੇਖ ਲੈਨੇ ਆ ਉੱਥੇ ਹੀ ਰੱਖ ਲਿਆ ਫਿਰ ਕੱਲ 3 ਵਜੇ ਚੰਡੀਗੜ੍ਹ ਲੈ ਕੇ ਗਏ ਨੇ ਚੰਡੀਗੜ੍ਹ ਲਾਉਣਾ ਨਹੀਂ ਮਿਲਿਆ ਉੱਥੇ ਹੀ ਉਹ ਪੂਰਾ ਸਰਚ ਮਾਰ ਜੀ ਕਹੀ ਹਾਂ ਜੀ ਸਰਚ ਮਾਰੀ ਤੇ ਸਰ ਜਾ ਕੱਕੜੀ ਕੱਕੜੀ ਅਨਾ ਪੁੱਠੀ ਮਾਰੀ ਹੈ ਜੀ ਤਿੰਨ ਪੁੱਠੀਆਂ ਕਈਆਂ ਮਾਰੀਆਂ ਮਾਰੀ ਹਾਂ ਜੀ ਕਹੀ ਵੀ ਉੱਥੇ ਪਈ ਆ ਅੰਦਰ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਅਸੀਂ ਤਾਂ ਕਹਿੰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਅੱਜ ਤਾਂ ਮੇਰੇ ਮੁੰਡੇ ਦੇ ਮਾਰਿਆ ਕੱਲ ਨੂੰ ਕਿਸੇ ਤੇ ਹੋਰ ਵੀ ਮਾਰੂਗਾ ਮਰੇਗਾ ਚ ਜਾਂਦਾ ਦਿਹਾੜੀ ਜੋਤਾ ਕਰਦਾ ਜਿੰਨਾ ਕਮਾਉਂਦਾ ਖਾਂਦਾ दारू ਪੀ ਲੰਦਾ ਕੱਹ ਰਾਤ ਤੇ ਬੱਚੇ ਦਾ ਜੰਮਦਾ ਜਿਹੜਾ ਮਨਾ ਕੇ ਹਟਿਆ ਦੀ ਜੀ ਮੜੇ ਇੱਕ ਮਾਰੋ ਟੱਕਾ ਦੇ ਕੋਪੀ ਜਾਲੇ ਦੋ ਨਾਲ ਬਾਪੂ ਤੇ ਹਾਂ ਬਾੜ ਮੋੜੇ ਪੱਖੇ ਪੱਖੇ ਬੈਸੀ ਲੱਟੇ ਕੱਖਰੇ ਮੂਰੇ ਜਾਲੀ ਨਹੀਂ ਅੱਛਾ ਤੂੰ ਕਦੇ ਮੁੰਡੇ ਤੋਂ ਟਪੜਾ ਟਪੜ ਲੱਗਿਆ ਚਲੋ ਪਾਏਗੇ ਕੁਛ ਜੋ ਹੋ ਕੇ ਇੱਕ ਦੂਜੇ ਨਾਲ ਕੋਈ ਗੱਲਬਾਤ ਨਹੀਂ ਧੀ ਯਾਰ ਨਾ 8:11 ਵਜੇ ਕਹੀ ਚੱਕੇ ਰਾਤ ਨੂੰ ਆ ਗਏ ਕੋਈ ਹਾਂਜੀ ਖਲਾਤ ਲੈ ਕੇ ਜਿੱਦ ਗਿਆ ਜੀ ਆਪਾਂ ਆਛਾ ਦਿੱਤੇ ਗਾਰੰਟੀ ਤੁਹਾ ਕਿਹੜੇ ਦਿਨ ਦੀ ਗੱਲ ਆ ਇਹ ਕਦੋਂ ਹੋਇਆ ਬੁੱਧਵਾਰ ਦੀ ਜੀ ਸ਼ਾਮ ਅੱਛਾ ਤੇ ਫਿਰ ਉਸ ਤੋਂ ਬਾਅਦ ਹਸਪੀਟਲ ਲੈ ਗਏ ਹਾਂ ਹੀ ਨਾਪੇ ਲੈ ਗਿਆ ਹਸਪੀਟਲ ਸਰਕਾਰੀ ਰਾਤ ਨੂੰ ਹਾਂਜੀ ਠੀਕ ਹੈ ਤੇ ਬੁੱਧਵਾਰ ਜੀ ਫਿਰ ਉਹਨਾਂ ਨੇ ਪਟਿਆਲਾ ਦਾ ਪਰਚਾ ਕਰਤਾ ਜੀ ਹਾਂ ਫਿਕਾਇੇ ਰਾਤ ਰੱਖੀ ਸਵੇਰੇ ਕਹਿੰਦੇ ਚੰਡੀਗੜ੍ਹ ਲੈ ਜੀ ਚੰਡੀਗੜ੍ਹ ਤਾਂ ਕੋਈ ਪਤਾ ਨਹੀਂ ਪੀਦਾ ਉਖਾਈ ਉਜੇ ਨੇੜੇ ਬੱਚੇ ਨੇ ਇਹਦੇ ਹੱਥ ਟੈਂਪਰਟ ਜਰੀਏ ਉਹਦਾ ਫਾਪਾ ਪਾਉਂਦੇ ਕਿੰਨੇ ਭਰਾ ਸੀ ਇਹ ਦੋ ਭਰਾ ਸੀ ਦੂਜਾ ਲੱਗ ਰਹਿੰਦਾ ਸੀ ਦੂਜਾ ਲੱਗ ਰਹਿੰਦਾ ਇਹ ਛੋਟਾ ਸੀ ਇਹ ਵੱਡਾ ਹੀ ਹੋ ਸ਼ੁਦਾ ਇਹ ਜਾਨੋ ਜੀ ਤਲਾ ਆਈ ਸੀ ਵੀ ਪਰਸੋਂ ਵੱਡਾ ਜ਼ਾਕਰ ਜੀ ਉਹਦਾ ਬਿਲਕੁਲ ਲੜਾਈ ਝਗੜਾ ਹੋਊਗਾ ਕਿ ਜੀ ਵੀ ਕੱਲ ਦੇ ਦੌਰਾਨੇ ਲਾਜ ਪੀਜੀ ਲੈ ਕੇ ਜਾ ਰਹੇ ਫਿਲਮ ਤੋਂ ਡੈਥ ਹੋ ਗਈ ਸੀ ਜੀ ਮਰਤਕ ਦਾ ਨਾਮ ਹੈਗਾ ਜੀ ਆਪਣਾ ਜਗਪਾਲ ਸਿੰਘ ਹੈ ਜੀ ਸਾਨੂੰ ਮਲਕੀ ਸਿੰਘ ਜੀ ਇਹ ਕਾਰਨ ਕਿ ਇਹਦੇ ਮੈਂ ਜੋ ਜਗਪਾਰ ਸਿੰਘ ਜਿਹੜੀ ਡੈਥ ਹੋਈ ਆ ਉਹਦੇ ਫਾਦਰ ਨੇ ਦੱਸਦਾ ਬੋਲੇ ਕਈ ਦੇ ਕਈ ਨਾ ਮਾਰਿਆ ਉਹਦੇ ਸਿਰ 'ਚ ਵਾਰ ਕਿਤੇ ਤਿੰਨ ਜਾਰ ਵਾਰ ਤਾਂ ਕਰਕੇ ਉਹਦੇ ਕਰਕੇ ਉਹ ਗੰਭੀਰ ਜ਼ਖਮੀ ਹੋਇਆ ਫਿਰ ਇਸ ਕਾਰਨ ਡੈਥ ਹੋ ਗਈ ਜੀ ਉਹਨਾਂ ਆਪਸ ਵਿੱਚ ਪ੍ਰਵਾਸ ਸੀ ਉਹਦਾ ਫਾਦਰ ਤੇ ਉਹਦਾ ਮੁੰਡਿਆ ਆਪਸ ਵਿੱਚ ਲੜਾਈ ਜਗਾ ਥੋੜਾ ਬੋਤਾ ਹੋਇਆ ਸੀ ਜਿਸ ਦੇ ਕਾਰਨ ਥੋੜੇ ਰਾਤ ਨੂੰ ਉੱਠ ਕੇ ਉਹਨੇ ਸੁੱਤੇ ਪਏ ਦੇ ਕੁੱਟਾਰ ਦਿੱਤਾ ਜੀ ਤੇ ਅਰੈਸਟ ਹੋ ਗਏ ਜੀ ਹਾਜੀ ਜੀ ਆਪਣੇ ਕੀ ਨਾਮ ਤੇ ਤਤਤੀ ਚੱਲ ਜਾਈਆ